ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Bhinder Farmer T V YouTube channel 'ਚ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਅੱਜ ਨਵਾਂ swaraj ਸੱਤ ਸੌ ਚੁਤਾਲੀ ਨਵੀਂ ਸ਼ੋਅ 'ਚ, ਪੁਰਾਣਾ ਮਾਡਲ ਤੇ ਜਿਹੜਾ ਵਿੱਚ ਟਮਾਟਰੀ ਆਉਂਦੇ ਸਨ ਉਹ ਤਿੰਨਾਂ ਦੀ ਤੇ ਇੱਕ sonalika ਸੱਤ ਸੌ ਤੀਹ ਮਿੱਟੀ ਤੇ ਪਰਫਾਰਮੈਂਸ ਵਿਖਾਉਂਦੇ ਆ, ਕਿਹੜਾ ਟਰੈਕਟਰ ਸਿਰੇ ਜਾਂਦਾ ਕਿਹੜਾ ਨਹੀਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਜੋ ਦੇਖਦੇ ਹਾਂ ਵੀਡੀਓ 'ਚ ਅੱਗੇ। ਹਾਂਜੀ, ਇਹ ਹੈਗਾ sonalika ਸੱਤ ਸੌ ਤੀਹ, ਕਾਫੀ ਵਧੀਆ ਪਰਫਾਰਮੈਂਸ ਰਹੀ ਟਰੈਕਟਰ ਦੀ ਦੂਜਿਆਂ ਨਾਲੋਂ। ਤੇ ਬਾਕੀ ਅੱਗੇ ਦੂਜੇ ਵੇਖਦੇ ਹਾਂ। ਤੇ ਰਾਹ ਨਾ ਲੀਆ ਥੋੜ੍ਹਾ ਨਵਾਂ ਸੀ, ਉਹਦੇ ਕਰਕੇ ਟਰੈਕਟਰ ਮਤਲਬ ਕਿ ਕਹਿੰਦੇ ਸਨ ਪਹਿਲੀ ਵਾਰ 'ਚ ਨਹੀਂ, ਪਰ ਦੂਜੀ ਵਾਰ 'ਚ ਸਿਰੇ ਜਾ ਕੇ ਖੜਿਆ ਸੀ। ਤੇ ਪਹਿਲੀ ਵਾਰ ਤੇ ਨਹੀਂ ਸਿਰੇ ਲੱਗਾ, ਹੁਣ ਲਿਆਂਦਾ ਜੀ ਦੁਬਾਰੇ ਖਿੱਚ ਕੇ ਬਾਬੇ ਡਰਾਈਵਰ ਨੇ। ਤੇ ਇੱਕ ਚੀਜ਼ ਟਰੈਕਟਰ ਦੀ ਵੇਖੀ, ਸੱਤ ਸੌ ਤੀਹ sonalika, ਪਰ ਚੱਕਰ ਵਗੈਰਾ ਨਹੀਂ ਜੀ ਤੋੜਦਾ। ਸਿਰੇ ਜਾ ਕੇ ਸਲਿੱਪ ਕੱਢਣ ਕਰਕੇ ਖੜ੍ਹ ਗਿਆ, ਪਰ ਖਲੋਤਾ ਬਿਲਕੁਲ ਸਿਰੇ ਜਾ ਕੇ ਸੀ, ਪਰ ਚੱਕਰ ਨਹੀਂ ਤੋੜੇ ਟਰੈਕਟਰ ਨੇ। ਤੇ ਅੱਗੇ ਦੂਜੇ ਟਰੈਕਟਰਾਂ ਦੇ ਮੁਕਾਬਲੇ ਇਹਦੀ ਪਰਫਾਰਮੈਂਸ ਸਭ ਤੋਂ ਵਧੀਆ ਰਹੀ, ਨਾਲ ਛੋਟਾ ਸੀ ਸਾਰਿਆਂ ਟਰੈਕਟਰਾਂ ਨਾਲੋਂ ਇਹ। ਤੇ ਬਾਕੀ ਦੂਜੇ ਵੇਖਦੇ ਹਾਂ ਅੱਗੇ। ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਜ਼ਰੂਰ ਦਿਓ, ਤੁਹਾਨੂੰ ਕਿਹੜੇ ਟਰੈਕਟਰ ਦੀ ਪਰਫਾਰਮੈਂਸ ਸਭ ਤੋਂ ਜ਼ਿਆਦਾ ਵਧੀਆ ਲੱਗੀ।
ਆ ਗਏ swaraj ਅੱਠ ਸੌ ਪਚਵੰਜਾ, ਬਹੁਤਿਆਂ ਦਿਲਾਂ 'ਤੇ ਰਾਜ ਕਰਨ ਵਾਲਾ, ਪਰ ਪਰਫੋਰਮੈਂਸ ਇਹਦੀ ਕੋਈ ਜ਼ਿਆਦਾ ਵਧੀਆ ਨਹੀਂ ਰਹੀ। ਸੱਤ ਸੌ ਤੀਹ ਇਹਨਾਂ ਸਾਰਿਆਂ ਤੋਂ ਸਿਰੇ ਦਾ ਟਰੈਕਟਰ, ਅਤੇ ਅੱਗੇ ਸੱਤ ਸੌ ਚੁਤਾਲੀ ਵੀ ਬਿਲਕੁਲ ਨਵਾਂ ਹੀ ਜਿਹੜੇ ਸ਼ੋਅ 'ਚ ਆਏ ਨੇ ਥ੍ਰੀ ਸਪੀਡ, ਉਹ ਵੀ ਇਹ ਅਤੇ ਪੁਰਾਣੇ ਮਾਡਲ ਅੱਠ ਸੌ ਪਚਵੰਜਾ, ਉਹਨਾਂ ਸਾਰਿਆਂ ਪਰਫੋਰਮੈਂਸ ਸੇਮ ਹੈ। ਜਗ੍ਹਾ ਸੇਮ ਹੈ, ਚੜ੍ਹਾਈ ਸੇਮ ਹੈ ਸਾਰੇ ਟਰੈਕਟਰਾਂ ਦੀ। ਟਰਾਲੀ ਇਹ ਤੋਂ ਵੀ ਨਹੀਂ ਸੀ ਸਿਰੇ ਗਈ, ਇਸ ਲਈ ਫਿਰ ਇੱਥੇ ਲਿਫਟ ਚੁੱਕੀ ਸੀ ਅਤੇ ਉਹ ਚੀਜ਼ ਦੀ ਆਪਾਂ ਫਿਰ ਵੀਡੀਓ ਬਣਾਈ ਨਹੀਂ ਅੱਗੇ। ਅਤੇ ਅੱਗੇ ਵੀ swaraj ਸੱਤ ਸੌ ਚੁਤਾਲੀ ਨਵੀਂ ਸ਼ੇਪ ਵਾਲੀ ਦੀ ਪਰਫੋਰਮੈਂਸ। ਇਹ ਸੱਤ ਸੌ ਚੁਤਾਲੀ ਥ੍ਰੀ ਸਪੀਡ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਈਡ ਸਾਈਡ ਗੇਅਰ 'ਚ। ਅਤੇ ਪਤਾ ਨਹੀਂ ਕੀ ਚੱਕਰ, ਟਰੈਕਟਰ ਨਵੇਂ ਕਰਕੇ ਜਾਂ ਕੀ, ਟਰੈਕਟਰ ਗੁੰਮਸੁੰਮ ਜਿਹਾ ਬਾਹਲਾ ਹੁੰਦਾ। ਤੁਸੀਂ ਵੀਡੀਓ 'ਚ ਵੇਖ ਸਕਦੇ ਹੋ ਵੀ ਚੱਕਰ ਬਹੁਤੇ ਜ਼ਿਆਦਾ ਤੋੜਦਾ ਟਰੈਕਟਰ। ਅਤੇ ਜਗ੍ਹਾ ਵੀ ਸਾਰੇ ਟਰੈਕਟਰਾਂ ਦੀ ਸੇਮ ਹੈ, ਲੀਆ ਵੀ ਸੇਮ ਹੈ, ਚੜ੍ਹਾਈ ਵੀ ਸੇਮ ਹੈ। ਅਤੇ ਹਾਲਾਂਕਿ ਸੱਤ ਸੌ ਤੀਹ ਦੀ ਪਰਫੋਰਮੈਂਸ ਸਭ ਤੋਂ ਜ਼ਿਆਦਾ ਵਧੀਆ ਰਹੀ ਇਹਨਾਂ ਸਾਰਿਆਂ ਟਰੈਕਟਰਾਂ ਨਾਲੋਂ। ਆਖਰਕਾਰ ਸਾਰੀਆਂ ਕੋਸ਼ਿਸ਼ਾਂ ਹੋਈਆਂ ਡਰਾਈਵਰ ਦੀਆਂ ਫੇਲ, ਫਿਰ ਪਾਉਣਾ ਪਿਆ ਨਿਊ ਹੋਲੈਂਡ ਛੱਤੀ ਤੀਹ ਨਾਲ ਟੋਚਨ, ਅਤੇ ਤਾਂ ਟਰਾਲੀ ਸਿਰੇ ਗਈ, ਮਤਲਬ ਕਿ ਇਕੱਲੇ ਤੋਂ ਨਹੀਂ ਸਿਰੇ ਗਈ ਟਰਾਲੀ।
ਅੱਗੇ ਆ ਗਿਆ ਪੁਰਾਣਾ ਮਾਡਲ ਸਵਰਾਜ। ਉਮੀਦਾਂ ਬੜੀਆਂ ਸਨ ਇਹਦੇ ਤੋਂ, ਪਰ ਇਹ ਵਿਚਾਰੇ 'ਚ ਕਮੀਆਂ ਕਈ ਸਨ। ਇੱਕ ਤਾਂ ਇਹਦੇ ਟਾਇਰ ਘਸੇ ਸਨ, ਦੂਜਾ ਜਦੋਂ ਵੀਰ ਭਜਾ ਕੇ ਲਿਆਇਆ ਅਤੇ ਉਹ ਬ੍ਰੇਕ ਲਾ ਕੇ ਮੋੜਨ ਲੱਗਾ ਅਤੇ ਉਹਦੀ ਹੱਥ ਵਾਲੀ ਰੇਸ ਹੀ ਕੰਮ ਨਹੀਂ ਸੀ ਕਰਦੀ, ਅਤੇ ਬ੍ਰੇਕ ਲਾਉਣ ਲੱਗਿਆ ਰੇਸ ਛੱਡਣੀ ਪਈ ਅਤੇ ਉਹ ਉੱਥੇ ਹੀ ਫਸ ਗਿਆ। ਕਾਫੀ ਡਰਾਈਵਰ ਨੇ ਜੱਦੋ ਜਹਿਦ ਕੀਤੀ, ਪਰ ਡਰਾਈਵਰ ਵੀ ਦੋ ਬਦਲੇ, ਪਰ ਇੱਥੋਂ ਸਿਰੇ ਗਈ ਨਹੀਂ। ਫਿਰ ਇਹਨੂੰ ਤਾਂ ਟੋਚਨ ਪਾ ਕੇ ਹੀ ਸਿਰੇ ਖੜਨਾ ਪਿਆ। ਕੋਸ਼ਿਸ਼ ਬੜੀ ਕੀਤੀ ਡਰਾਈਵਰ ਨੇ, ਪਰ ਇੱਥੋਂ ਪਸੀਤਾ ਜਿਹਾ ਫਸ ਗਿਆ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟਾਂ ਜ਼ਰੂਰ ਰਾਏ ਦਿਆ ਕਰੋ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।